JNM ਦੇ ਕੰਸਲਟੈਂਟ ਤੇ ਉਹ ਆਪਣੀ ਪ੍ਰੈਜੈਂਟੇਸ਼ਨ ਦੇਣ ਤੇ ਆਪਣੇ ਜਿਹੜਾ ਪ੍ਰੋਜੈਕਟ ਹੈ ਉਹਦੇ ਬਾਰੇ ਵਿਸਤਾਰਪੂਰਵਕ ਪਬਲਿਕ ਨੂੰ ਅਵੇਅਰ ਕਰਾਉਣ।
ਇੱਧਰ ਆ ਜਾਓ ਬਾਈ, ਪੱਤਰਕਾਰੀ।
ਜੈਨੂਇਨ ਮੈਡਮ, ਹਰ ਇੱਕ ਕੁਐਸਚਨ ਨੂੰ ਤੁਸੀਂ ਐਡਰੈਸ ਕਰਨਾ ਹੈ। ਜੋ ਵੀ ਉਹਨਾਂ ਦੇ ਸਵਾਲ ਨੇ, ਸਾਰੇ ਐਡਰੈਸ ਕੀਤੇ ਜਾਣ।
ਮਾਨਯੋਗ ADC madam, SDM sir, senior ਵਾਤਾਵਰਣ engineer Punjab pollution control board, ਵਾਤਾਵਰਣ engineer Punjab pollution control board ਅਤੇ ਇੱਥੇ ਸਾਰੇ ਆਏ ਮੇਰੇ ਭੈਣੋ ਅਤੇ ਭਰਾਵੋ, ਤੁਹਾਡੇ ਸਾਰਿਆਂ ਦਾ ਜੀ ਆਇਆਂ ਨੂੰ। ਮੈਂ ਸ਼ਿਵਾਨੀ ਗੁਪਤਾ, ਰੁਚਿਰਾ ਪੇਪਰ ਵੱਲੋਂ ਅੱਜ ਤੁਹਾਡੇ ਸਾਹਮਣੇ ਇਸ ਜਨਤਕ ਸੁਣਵਾਈ ਬਾਰੇ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਕਿ ਰੁਚਿਰਾ ਪੇਪਰ ਲਿਮਟਿਡ, ਪਿੰਡ ਧੌਲਰਾਂ ਅਤੇ ਬਸਤੀ ਗੁੱਜਰਾਂ, ਤਹਿਸੀਲ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ, ਰੂਪਨਗਰ, ਪੰਜਾਬ ਵਿਖੇ ਪ੍ਰਸਤਾਵਿਤ 1,65,000 ਟਨ ਪਰ ਐਨਮ।
ਇੱਧਰ ਆ ਜਾਓ ਬਾਈ ਜੀ, ਇੱਥੇ ਨਾ ਕਰੋ ਬਾਪੂ ਜੀ, ਆ ਜਾਓ ਇੱਧਰ, ਆ ਜਾਓ, ਆ ਜਾਓ ਪਲੀਜ਼। ਆ ਜਾਓ, ਆ ਜਾਓ ਮਹਾਰਾਜ, ਆ ਜਾਓ। ਬਾਈ, ਇੱਧਰ ਸਾਈਡ ਛੱਡੋ ਬਾਈ, ਛੱਡੋ ਸਾਈਡ।
ਦੇਖੋ, ਪ੍ਰੋਸੀਡਿੰਗ ਪੂਰੀ ਕਰਨੀ ਹੈਗੀ ਹੈ। ਜਿਹੜੇ ਬੰਦੇ ਨੇ ਬੈਠ ਕੇ ਸੁਣਨਾ, ਬੈਠ ਕੇ ਸੁਣ ਸਕਦਾ। ਪ੍ਰੋਸੀਡਿੰਗ ਪੂਰੀ ਕਰਕੇ ਫਿਰ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਜਿੰਨੇ ਵੀ ਆਬਜੈਕਸ਼ਨ ਲਏ ਜਾਣੇ। ਜੇ ਤੁਸੀਂ ਸੁਣਨਾ ਹੀ ਨਹੀਂਗਾ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ। ਪ੍ਰੋਸੀਡਿੰਗ ਪੂਰੀ ਕਰਨੀ। ਪਹਿਲਾਂ ਜਵਾਬ ਦੇਤਾ ਤੁਹਾਨੂੰ ਕਿ ਜਿਹੜਾ ਪ੍ਰੋਸੀਡਿੰਗ ਕੰਪਲੀਟ ਕਰਨ ਤੋਂ ਬਾਅਦ ਜਿਹੜਾ ਤੁਹਾਡਾ ਆਬਜੈਕਸ਼ਨ ਹੈ, ਨੋਟ ਕਰਕੇ ਵਿੱਚ ਇਨਕੋਰਪੋਰੇਟ ਕੀਤਾ ਜਾਊਗਾ। ਜੇ ਡੇਟ ਡੈਫਰ ਕਰਨੀ ਹੈ, ਉਹਦਾ ਫੈਸਲਾ ਵੀ ਬਾਅਦ ਚ ਕੀਤਾ ਜਾਊਗਾ। ਅਸੀਂ ਜਿਹੜਾ ਉਹਦਾ ਫੈਸਲਾ ਡਿਸਾਈਡ ਕਰਨਾ ਸਾਡੇ ਲੈਵਲ ਤੇ ਨਹੀਂ ਹੋਣਾਗਾ। ਆਪਾਂ ਪੂਰੀ ਪ੍ਰੋਸੀਡਿੰਗ ਕੰਪਲੀਟ ਕਰਨੀ ਹੈ। ਤੁਸੀਂ ਰੌਲਾ ਪਾਓ, ਤੁਸੀਂ 2 ਘੰਟੇ ਵੈਸੇ ਸਾਨੂੰ ਆਪਦੇ ਆਬਜੈਕਸ਼ਨ ਦੱਸ ਦਿਓ, ਟਾਈਮ ਤੁਹਾਡੇ ਕੋਲ ਖੁੱਲ੍ਹਾ ਹੈ। ਪ੍ਰੋਸੀਡਿੰਗ ਪੂਰੀ ਕੰਪਲੀਟ ਕਰਕੇ ਹੀ ਕਲੋਜ਼ ਹੋਣੀ ਹੈ। ਪੂਰੀ ਪ੍ਰੋਸੀਡਿੰਗ ਕੰਪਲੀਟ ਕਰਕੇ ਅਸੀਂ ਜੋ ਤੁਹਾਡੇ ਆਬਜੈਕਸ਼ਨ ਉੱਪਰ ਭੇਜਾਂਗੇ ਔਰ ਜੋ ਡਾਇਰੈਕਸ਼ਨ ਮਿਲੂਗੀ ਸਾਨੂੰ, ਦੁਬਾਰਾ ਹੀਅਰਿੰਗ ਕਰਨੀ ਹੈ, ਨਹੀਂ ਕਰਨੀ, ਉਹ ਤੁਹਾਡੇ ਨਾਲ ਕਨਵੇ ਕੀਤਾ ਜਾਊਗਾ।
ਆਪਾਂ ਬੈਠ ਕੇ ਪੂਰੀ ਕਰਾਉਣੀ ਪ੍ਰੋਸੀਡਿੰਗ। ਤੁਹਾਡੀ ਗੱਲ ਸੁਣਨ ਵਾਸਤੇ ਸਾਰਿਆਂ ਨੂੰ ਇਕੱਠਾ ਕੀਤਾ ਇੱਥੇ। ਗੱਲ ਸੁਣੀ ਜਾਊਗੀ, ਗੱਲ ਸੁਣ ਕੇ ਹੀ ਅੱਗੇ ਡਿਸਾਈਡ ਹੋਊਗਾ। ਉਹ ਲਾਲਾ ਲਾਲਾ ਕਰਕੇ ਆਪਾਂ ਇੱਥੇ ਖਤਮ ਨਹੀਂ ਕਰਨੀ ਹੈ ਪ੍ਰੋਸੀਡਿੰਗ, ਕਿਉਂਕਿ ਜੇ ਤੁਸੀਂ ਰੌਲਾ ਪਾਓਗੇ ਵੀ ਤਾਂ ਫੇਰ ਉਹਦਾ ਮਤਲਬ ਕੋਈ ਗੱਲ ਸੁਣੀ ਨਹੀਂ ਜਾਣੀ, ਕਿਸੇ ਦੀ ਨਹੀਂ ਸੁਣੀ ਜਾਣੀ। ਸੁਣੋ ਪਲੀਜ਼। ਮੰਨ ਲਈ, ਮੰਨ ਲਈ ਤੁਹਾਡੀ ਗੱਲ ਸਰਦਾਰ ਜੀ, 10 ਵਾਰੀ ਮੰਨ ਲਈ। ਹੁਣ ਤੁਸੀਂ ਪਹਿਲਾਂ ਕੰਪਲੀਟ ਕਰ ਲਓ, ਐਂਡ ਦੇ ਉੱਤੇ ਜੋ ਉਹਦੇ ਵਿੱਚ ਇਨਕੋਰਪੋਰੇਟ ਕਰਕੇ ਅਸੀਂ ਭੇਜਾਂਗੇ ਕਿ ਆਹ ਆਬਜੈਕਸ਼ਨ ਸਭ ਤੋਂ ਪਹਿਲਾਂ ਆਇਆ, ਇਸ ਆਬਜੈਕਸ਼ਨ ਦਾ ਡਿਸਾਈਡ ਕੀਤਾ ਜਾਵੇ। ਸਮਝ ਗਏ ਨਾ? ਨਹੀਂ, ਤੁਹਾਡੇ ਪ੍ਰਸਤਾਵ ਦੇ ਹਿਸਾਬ ਨਾਲ ਪ੍ਰੋਸੀਡਿੰਗ ਨਹੀਂ ਚੱਲਣੀ। ਦੇਖੋ, ਨਹੀਂ, ਅਸੀਂ ਕਿਉਂ ਕਹਿ ਦਈਏ? ਅਸੀਂ ਤੁਹਾਡੇ ਪ੍ਰਸਤਾਵ ਦੇ ਹਿਸਾਬ ਨਾਲ ਨਹੀਂ, ਜਿਵੇਂ ਗਾਈਡਲਾਈਨ ਦੇ ਹਿਸਾਬ ਨਾਲ ਚੱਲਣੀ ਹੈਗੀ ਪ੍ਰੋਸੀਡਿੰਗ। ਹਾਂ, ਇਸ ਤਰ੍ਹਾਂ ਨਹੀਂ ਹੈਗਾ। ਜੇ ਤੁਹਾਨੂੰ ਕੋਈ ਇਸ ਤਰ੍ਹਾਂ ਆਬਜੈਕਸ਼ਨ ਹੈਗਾ ਕਿ ਤੁਸੀਂ ਨਹੀਂ ਕਰਾਉਣੀ ਪ੍ਰੋਸੀਡਿੰਗ, ਤੁਸੀਂ ਜਾ ਵੀ ਸਕਦੇ ਹੋ। ਅਸੀਂ ਤੁਹਾਨੂੰ ਬੁਲਾਇਆ ਕਿ ਤੁਸੀਂ ਬੈਠ ਕੇ ਦੱਸੋ, ਜੇ ਤੁਸੀਂ ਜਾਣਾ ਚਾਹੁੰਦੇ ਹੋ ਜਾ ਵੀ ਸਕਦੇ ਹੋ। ਮੈਂ ਕਹਿ ਰਿਹਾ ਕਿ ਅਸੀਂ ਇਸ ਤਰ੍ਹਾਂ ਕੁਝ ਨਹੀਂ ਕਿਹਾ। ਅਸੀਂ ਤੁਹਾਡਾ ਪ੍ਰਸਤਾਵ ਜਿਹੜਾ ਉਹਦੇ ਵਿੱਚ ਇਨਕੋਰਪੋਰੇਟ ਕਰਾਂਗੇ। ਅੱਗੇ ਚੱਲਣ ਦਿਓ ਪ੍ਰੋਸੀਡਿੰਗ। ਅਸੀਂ ਕਹਿ ਹੀ ਨਹੀਂ ਰਹੇ ਕਿ ਕੈਂਸਲ ਹੈ। ਜੇ ਅਸੀਂ ਕਵਾਂਗੇ ਤਾਂ ਹੀ ਹੈ ਨਾ, ਤੁਸੀਂ ਬੈਠ ਕੇ ਗੱਲ ਕਰੋ। ਨਹੀਂ, ਪ੍ਰੋਸੀਡਿੰਗ ਤਾਂ ਜੋ ਐਸ ਪਰ ਗਾਈਡਲਾਈਨ ਉਹ ਕੰਪਲੀਟ ਕਰਨੀ ਹੈ। ਤੁਹਾਡਾ ਜਿਹੜਾ ਆਬਜੈਕਸ਼ਨ ਹੈ ਵਿੱਚ ਨੋਟ ਕੀਤਾ ਜਾਊਗਾ। ਚਲੋ ਜੀ, ਕਰਵਾਓ।
1,65,000 ਟਨ ਪਰ ਐਨਮ ਲਿਖਾਈ ਅਤੇ ਛਪਾਈ ਪੇਪਰ ਪਲਾਂਟ ਦੇ ਨਾਲ ਨਾਲ 1,26,000 ਟਨ ਪਰ ਐਨਮ ਲੱਕੜ ਦੇ ਪਲਪ ਅਤੇ ਐਗਰੋ ਪਲਪ ਦਾ ਉਤਪਾਦਨ ਕੈਮੀਕਲ ਰਿਕਵਰੀ ਬॉयਲਰ ਦੇ ਨਾਲ ਨਾਲ ਰਿਕਵਰੀ ਬॉयਲਰ ਦੇ ਨਾਲ ਜਨਰੇਸ਼ਨ ਪਾਵਰ ਪਲਾਂਟ ਲਗਾਇਆ ਜਾ ਰਿਹਾ ਹੈ।
ਹੈਲੋ।
ਇਸ ਪ੍ਰੋਜੈਕਟ ਦੀ ਕੁੱਲ ਜ਼ਮੀਨ
ਹਾਂਜੀ ਸਰਦਾਰ ਸਾਹਿਬ, ਇੱਕ ਮਿੰਟ, ਇੱਕ ਮਿੰਟ।
ਹੇਠ ਹੈ।
ਤੇ ਜੀ ਸੁਣੋ ਗੱਲ ਨੂੰ। ਸਰਦਾਰ ਸਾਹਿਬ, ਉਹਦਾ ਪੂਰਾ ਪ੍ਰੋਟੋਕਾਲ ਫੋਲੋ ਹੋਇਆ ਹੈ। 29 ਮਾਰਚ ਨੂੰ ਜਦ ਅਖਬਾਰਾਂ 'ਚ ਇਹ ਲਿਖ ਕੇ ਆਇਆ ਸੀ, ਕਿਆ ਤੁਸੀਂ ਉਸ ਤੋਂ ਬਾਅਦ ਕੋਈ ਸਾਡੇ ਆਫਿਸ, ਮੇਰੇ ਕੋਲ ਵਾਤਾਵਰਣ ਇੰਜੀਨੀਅਰ ਬੈਠੇ ਨੇ, ਤੁਸੀਂ ਸਾਨੂੰ ਇਹ ਗੱਲ ਕਹੀ ਹੁੰਦੀ ਤਾਂ ਤੁਹਾਨੂੰ ਉਸੇ ਟਾਈਮ ਮੁਹੱਈਆ ਕਰਾਂਦੇ। ਤੁਸੀਂ ਅੱਜ ਵੀ ਅਗਰ ਗੱਲ ਕਹੀ ਹੈ ਤੇ ਨੋਟ ਹੋ ਗਈ ਹੈ, ਤੁਸੀਂ ਇਸ ਚੀਜ਼ ਦਾ ਇਤਬਾਰ ਕਰੋ ਕਿ ਸਭ ਤੋਂ ਪਹਿਲਾਂ ਇਹ ਲਿਖਿਆ ਜਾਏਗਾ ਕਿ ਸੱਜਣ ਇਹਨਾਂ ਦਾ ਨਾਮ, ਇਹਨਾਂ ਨੇ ਕਿਹਾ ਵੀ ਸਾਨੂੰ ਕਾਪੀ ਨਹੀਂ ਮਿਲੀ, ਹੂਬਹੂ ਪੰਜਾਬੀ ਤੇ ਅੰਗਰੇਜ਼ੀ ਵਿੱਚ ਲਿਖ ਦਿੱਤਾ ਜਾਏਗਾ। ਤੁਸੀਂ ਜਿਹੜੀ ਪ੍ਰੋਸੀਡਿੰਗ ਦੀ ਕਾਰਵਾਈ ਹੈ, ਦੇਖੋ ਆਪਾਂ ਸਾਰੇ ਕਾਨੂੰਨ ਨੂੰ ਪਾਲਣਾ ਕਰਨ ਵਾਲੇ ਬੰਦੇ ਹੈਗੇ ਆ ਤੇ ਸਰਕਾਰ ਦਾ, ਇਹ ਭਾਰਤ ਸਰਕਾਰ ਦਾ ਮੰਤਵ ਹੈ। ਅੱਜ ਇਹ ਪਬਲਿਕ ਹੀਅਰਿੰਗ ਲਈ ਇਕੱਠੇ ਹੋਏ ਆ। ਅੱਜ ਜਿਹੜੀ ਹੋਣੀ ਹੈ ਉਹ ਕਾਰਵਾਈ ਕਰ ਦਈਏ। ਜਿਨ੍ਹਾਂ ਨੇ ਬਾਰੀ-ਬਾਰੀ ਜੋ ਵੀ ਕਹਿਣਾ ਹੋਏਗਾ ਨੋਟ ਕਰ ਲਾਂਗੇ, ਪਰ ਇਹ ਕਰਕੇ ਤੁਸੀਂ ਕਾਨੂੰਨੀ ਉਸ 'ਚ ਵਿਘਨ ਨਾ ਪਾਓ। ਇੱਕ ਵਾਰੀ ਇਹ ਹੀਅਰਿੰਗ ਹੋਣ ਦਿਓ, ਜੋ ਵੀ ਰਿਕਾਰਡਿੰਗ ਹੈ ਉਹ ਹੋ ਜਾਏਗੀ। ਪਲੀਜ਼ ਮੈਡਮ, ਤੁਸੀਂ ਕੰਟੀਨਿਊ ਕਰੋ, ਆਪਣੇ ਪ੍ਰੋਜੈਕਟ ਬਾਰੇ ਦੱਸੋ।
ਇਸ ਪ੍ਰੋਜੈਕਟ ਦੀ ਕੁੱਲ ਜ਼ਮੀਨ 132 ਏਕੜ ਹੈ, ਜੋ ਕਿ ਪੂਰੀ ਤਰ੍ਹਾਂ ਇਸ ਕੰਪਨੀ ਦੇ ਅਧੀਨ ਹੈ। ਇਸ ਪ੍ਰੋਜੈਕਟ ਨੂੰ EIA notification 2006 ਦੇ ਤਹਿਤ ਇਨਵਾਇਰਨਮੈਂਟ ਕਲੀਅਰੈਂਸ ਦੀ ਮਨਜ਼ੂਰੀ ਦੀ ਲੋੜ ਸੀ, ਜਿਸ ਦੇ ਤਹਿਤ ਅੱਜ ਇਹ ਪਬਲਿਕ ਹੀਅਰਿੰਗ ਰੱਖੀ ਗਈ ਹੈ। ਪ੍ਰੋਜੈਕਟ ਦਾ ਪ੍ਰਸਤਾਵ ਦਿੰਦੇ ਹੋਏ ਸਭ ਨੂੰ ਦੱਸਿਆ ਜਾਂਦਾ ਹੈ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ
ਹੈਲੋ, ਸਾਰੇ ਭਰਾ ਬੈਠਣ ਦੀ ਖੇਚਲ ਕਰਨ। ਹੈਲੋ, ਸਾਰੇ ਬੈਠਣ ਦੀ ਖੇਚਲ ਕਰਨ ਜੀ, ਤਾਂ ਕਿ ਇਹਨੂੰ ਅੱਗੇ ਪ੍ਰੋਸੀਡ ਕਰ ਸਕੀਏ।
ਇਸ ਪ੍ਰੋਜੈਕਟ ਦਾ ਪ੍ਰਸਤਾਵ ਦਿੰਦੇ ਹੋਏ ਤੁਹਾਨੂੰ ਦੱਸਿਆ ਜਾਂਦਾ ਹੈ ਕਿ ਇਹ ਇੰਡਸਟਰੀ ਕਾਗਜ਼ ਉਤਪਾਦਨ, ਜਿਹੜਾ ਕਿ 1,65,000 ਟਨ ਸਾਲ ਦਾ, ਅਤੇ ਪਲਪ ਮਿਲ, ਜਿਹੜੀ ਕਿ 1,26,000 ਟਨ ਸਾਲ ਦੀ ਪੈਦਾ ਕਰੇਗੀ। ਇਸ ਤੋਂ ਇਲਾਵਾ ਵਾਤਾਵਰਣ ਸੰਬੰਧੀ ਪ੍ਰਵਾਨਗੀ ਦੀ ਸਥਿਤੀ ਦੱਸਦੇ ਹੋਏ ਦੱਸਿਆ ਜਾਂਦਾ ਹੈ ਕਿ MoEF portal ਤੇ ਇਸ ਦੀ ਐਪਲੀਕੇਸ਼ਨ ਨੂੰ 19 ਸਤੰਬਰ 2024 ਨੂੰ ਦਰਜ ਕੀਤਾ ਗਿਆ। ਇਸ ਤੋਂ ਇਲਾਵਾ MoEF ਵੱਲੋਂ ਟੌਰ ਨੂੰ 2 ਦਸੰਬਰ 2024 ਦੇ ਵਿੱਚ ਅਪਲਾਈ ਕੀਤੇ ਗਏ। ਇਸ ਤੋਂ ਇਲਾਵਾ ਜਨਤਕ ਸੁਣਵਾਈ ਦਸਤਾਵੇਜ਼ PPCB ਨੂੰ ਜਮ੍ਹਾਂ ਕਰਾਏ ਗਏ ਜੀ 19 ਮਾਰਚ 2025 ਨੂੰ। ਜਨਤਕ ਸੁਣਵਾਈ ਦਾ ਜਿਹੜਾ ਇਸ਼ਤਿਹਾਰ ਸੀ, ਉਹ ਅਖਬਾਰ ਦੇ ਵਿੱਚ ਦਿੱਤਾ ਗਿਆ 29 ਮਾਰਚ 2025 ਨੂੰ ਅਤੇ ਅੱਜ ਇਹ ਜਨਤਕ ਸੁਣਵਾਈ ਰੱਖੀ ਗਈ ਹੈ 30 ਅਪ੍ਰੈਲ 2025 ਨੂੰ। ਮੇਰੀ ਸਾਰਿਆਂ ਤੋਂ ਇੱਕ ਰਿਕੁਐਸਟ ਹੈ ਜੀ।
ਸਾਰੇ ਸਤਿਕਾਰਯੋਗ ਜਿਹੜੇ ਵੀ ਅੱਜ ਸਾਡੇ ਕੋਲ ਵੱਖ-ਵੱਖ ਪਿੰਡਾਂ ਤੋਂ ਆਏ ਨੇ, ਇੱਕ ਅਰਜ਼ੀ ਹੈ ਵੀ ਸਾਰੇ ਇੱਕ ਵਾਰੀ ਬਹਿ ਕੇ ਗੱਲ ਸੁਣ ਲੈਣ। ਜਿਹਨੇ ਆਪਦਾ ਪੁਆਇੰਟ ਰੱਖਣਾ ਹੋਵੇਗਾ, ਉਹ ਰੱਖ ਲੈਣ, ਕੋਈ ਪ੍ਰੋਬਲਮ ਨਹੀਂ। ਤੁਸੀਂ ਇੱਕ ਵਾਰੀ ਬਹਿ ਕੇ ਗੱਲ ਤਾਂ ਸੁਣੋ।
ਉਹ ਬਹਿ ਜਾਓ ਇੱਕ ਵਾਰ, ਸੁਣ ਤਾਂ ਲਓ ਯਾਰ।
ਗੱਲ ਸੁਣ ਲਓ ਇੱਕ ਵਾਰ, ਫਿਰ ਦੇਖ ਬਹਿ ਤਾਂ ਜਾਓ। ਤੁਹਾਨੂੰ ਸਥਾਨਕ ਨਕਸ਼ਾ ਸਕਰੀਨ ਦੇ ਉੱਤੇ ਦੱਸਿਆ ਗਿਆ ਹੈ। ਇਸ ਤੋਂ ਇਲਾਵਾ ਪ੍ਰੋਜੈਕਟ ਦਾ ਲੇਆਊਟ ਤੁਹਾਡੇ ਕੋਲ ਸਕਰੀਨ ਤੇ ਹੈਗਾ ਜੀ। ਅਧੀਨ ਖੇਤਰ।
ਹਲੇ ਬਾਹਰ ਤੋਂ ਸਰ, ਬਾਹਰ ਲੋਕਾਂ ਨੇ ਰਜਿਸਟਰ ਬੰਦ ਕਰਤੇ ਜੀ। ਪਬਲਿਕ ਹੀਅਰਿੰਗ ਦਾ ਮਤਲਬ ਕੀ ਹੈ ਜੀ? ਪਬਲਿਕ ਆ ਕੇ ਆਪਣਾ ਪ੍ਰਸਤਾਵ ਰੱਖੇ। ਰਜਿਸਟਰ ਬੰਦ ਕਰਤੇ ਜੀ ਬਾਹਰ।
ਜਿਹੜਾ ਇਹ ਪੁਆਇੰਟ ਆ, ਇਹ ਨੋਟ ਕਰਾਓ ਜੀ, ਬਾਹਰ ਰਜਿਸਟਰ ਬੰਦ ਹੋਇਆ ਹੈ ਤੇ ਪਬਲਿਕ ਐਂਟਰੀ ਬੰਦ
ਅਸੀਂ ਪ੍ਰੋਸੀਡਿੰਗ ਚੱਲਣ ਦਵਾਂਗੇ, ਸੁਣਾਂਗੇ ਸਾਰਾ ਕੁਝ। ਬਾਹਰ ਰਜਿਸਟਰ ਬੰਦ ਹੋ ਗਏ। ਇਹਨੂੰ ਔਨ ਰਿਕਾਰਡ ਲੈ ਕੇ ਆਓ ਜੀ, ਰਜਿਸਟਰ ਬੰਦ ਹੋਏ ਆ।
ਪ੍ਰੋਜੈਕਟ ਦਾ ਵੇਰਵਾ ਦਿੰਦੇ ਹੋਏ ਦੱਸਿਆ ਜਾਂਦਾ ਹੈ।
ਹਲੇ ਮੈਮ, ਹਲੇ ਨਹੀਂ ਸੁਣਨਾ ਜੀ ਅਸੀਂ ਇਹ। ਜਦੋਂ ਲੋਕਾਂ ਦੀ ਪ੍ਰੋਸੀਡਿੰਗ ਆ, ਲੋਕ ਤਾਂ ਬਾਹਰ ਖੜੇ ਆ।
11 ਵਜੇ ਤੱਕ ਟਾਈਮ ਸੀਗਾ।
ਉਹਨਾਂ ਨੇ ਜਮਾਂ ਹੀ ਸਲੋ ਐਂਟਰੀ ਕਰੀ।
ਅਸੀਂ ਚਾਰ ਬੰਦੇ ਲਾਏ ਹੋਏ ਨੇ, ਆਪਾਂ ਚਾਰ ਰਜਿਸਟਰ, ਬਾਹਰ ਚਾਰ ਰਜਿਸਟਰ ਲਾਏ ਹੋਏ ਨੇ। ਇਹ ਜਿਹੜੇ ਇੰਨੇ ਬੰਦੇ ਆ ਗਏ, ਕਿਵੇਂ ਆਏ ਅੰਦਰ?
ਇੰਨੇ ਬੰਦੇ ਸਾਲੇ, ਉਹ ਮਾੜਾ ਜਿਹਾ ਟੈਂਟ ਲਾ ਲੈ ਜਾਂ ਪਤਾ ਬੰਦੇ
ਇਸ ਪ੍ਰੋਜੈਕਟ ਦਾ ਵੇਰਵਾ
ਜਿੰਨੇ ਬੰਦੇ ਅੰਦਰ ਆ, ਉਹ ਤਾਂ ਸੁਣ ਲਓ।
ਕੁੱਲ ਪਲਾਟ ਏਰੀਆ 132.73 ਏਕੜ ਹੈ, ਜੋ ਕਿ
ਪ੍ਰਸ਼ਾਸਨ ਕਹਿੰਦਾ ਖੋਲ੍ਹ ਰਿਹਾ, ਜੇ ਨਹੀਂ ਖੋਲ੍ਹਣਗੇ ਆਪਾਂ ਫੇਰ ਇਤਰਾਜ਼ ਖੜੇ ਹੋ ਜਾਣਾ। ਠੀਕ ਹੈ ਜੀ ਗੱਲ। ਬਾਕੀ ਆਪਾਂ ਇਹ ਮਿੱਲ ਦੇ ਨਾ ਲੱਗਣ ਦੇ ਵਿੱਚ ਹੱਕ ਵਿੱਚ ਵੀ ਲੱਗਣੀ ਨਹੀਂ ਚਾਹੀਦੀ। ਇਹਦੇ ਲਈ ਆਪਾਂ ਨੇ ਰੂਲ ਫੋਲੋ ਕਰਨੇ ਨਾਲ, ਐਦਾਂ ਰੌਲਾ ਪਾ ਕੇ ਆਪਣਾ ਮਸਲਾ ਹੱਲ ਨਹੀਂ ਹੋਣਾ। ਤੁਸੀਂ ਹੁਣ ਬਹਿ ਜਾਓ, ਇੱਕ ਵਾਰ ਗੱਲ ਸੁਣੀਏ ਅਫਸਰਾਂ ਦੀ ਵੀ ਕੀ ਕਹਿੰਦੇ ਆ। ਆਪਾਂ ਬਹੁਤ ਸੁਚੱਜੇ ਤਰੀਕੇ ਨਾਲ ਆਪਾਂ ਨੇ ਅਪੋਜ਼ ਕਰਨਾ, ਐਵੇਂ ਨਹੀਂ ਭੱਜਣਾ ਹੈਗਾ।
ਹਵਾ ਦੀ ਗੁਣਵੱਤਾ ਦੇ ਪ੍ਰਬੰਧ ਦੇ ਵਿੱਚ ਇਸ ਇੰਡਸਟਰੀ ਦੇ ਵਿੱਚ ਤਿੰਨ ਬੋਇਲਰ ਲੱਗਣਗੇ, ਜਿਨ੍ਹਾਂ ਦੇ ਵਿੱਚੋਂ ਦੋ ਬੋਇਲਰ ਬਿਜਲੀ ਪੈਦਾ ਕਰਨ ਲਈ ਅਤੇ ਇੱਕ ਬੋਇਲਰ ਕੈਮੀਕਲ ਰਿਕਵਰੀ ਪਲਾਂਟ ਵਿੱਚ ਲਾਇਆ ਜਾਵੇਗਾ। ਇਹਨਾਂ ਬੋਇਲਰਾਂ ਦੇ ਵਿੱਚੋਂ ਨਿਕਲਣ ਵਾਲੇ ਧੂਏ ਦੇ ਸਾਫ਼ ਕਰਨ ਦੇ ਲਈ ਜਮਾਂ ਲੇਟੈਸਟ ਟੈਕਨੋਲੋਜੀ ਦਾ
ਹਾਂਜੀ, ਮੈਂ ਅੱਗੇ ਆਇਆ ਸੀ, ਮੈਂ ਮਾਈਕ ਨਹੀਂ ਸੀ।
ਮੇਰੀ ਰਿਕੁਐਸਟ ਹੈ, ਮੇਰਾ ਨਾਮ ਅਵਤਾਰ ਸਿੰਘ, ਪਿੰਡ ਮੇਰਾ ਹਾਫਿਜ਼ਾਬਾਦ ਹੈ।
Please silent.
Hafizabad.
ਇਹ ਫੈਕਟਰੀ ਵਾਲਾ ਬੋਲਦਾ, ਕਰੋੜ ਰੁਪਏ ਲੈ ਲਿਆ ਫੈਕਟਰੀ ਦੇ ਨੇ। ਕਿੱਥੇ ਲੈ ਗਿਆ ਉਹ?
ਪਿੰਡ ਹਾਫਿਜ਼ਾਬਾਦ। ਮੇਰਾ ਸਵਾਲ ਹੈ, ਜਿਹੜਾ ਪਾਣੀ ਉਹਦਾ ਸਾਡੀ ਸਿਹਤ ਤੇ ਕੀ ਹੋਏਗਾ ਪ੍ਰਭਾਵ? ਤੇ ਦੂਜਾ ਮੇਰਾ ਸਵਾਲ ਹੈ, ਜਿਹੜੀ ਉਹਦੀ ਐਸ਼ ਹੈ ਜਿਹੜੀ, ਉਹ ਆਪਾਂ ਨੇ ਕਿੱਥੇ ਯੂਜ਼ ਕਰਨੀ ਹੈ? ਇਹ ਕਾਈਂਡਲੀ ਐਡਰੈਸ ਕਰੋ।
ਸੁਣ ਲਓ ਜੀ, ਸੁਣ ਲਓ, ਸੁਣ ਲਓ।
जो आपने राख की बात की है।